N P S ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਮਾਰੂ ਨੀਤੀਆਂ ਕੇਂਦਰ ਦੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੰਗਾਂ ਨਹੀਂ ਮੰਨਦੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹਨੂੰ ਜ਼ਿਆਦਾ ਸਟੱਡੀ ਨਹੀਂ ਕੀਤਾ। ਜੇ ਉਸ ਟਾਈਮ ਕਰ ਲਿਆ ਜਾਂਦਾ, ਉਸ ਟਾਈਮ ਦਾ ਵਿਰੋਧ ਹੁੰਦਾ ਤੇ ਨਾਲ ਦੀ ਨਾਲ ਹੀ ਬੰਦ ਹੋ ਜਾਂਦੀ, ਬਹੁਤ ਵਧੀਆ ਗੱਲ ਸੀਗੀ। ਪਰ ਸਾਨੂੰ ਜਿਵੇਂ ਉਹਨਾਂ ਨੇ ਦੱਸਿਆ, ਵੱਡਾ ਕਹਿੰਦੇ ਸੀਗੇ ਵੀ ਜਿਹੜੇ ਪੁਰਾਣੀ ਪੈਨਸ਼ਨ ਵਾਲਿਆਂ ਨੂੰ ਤਾਂ ਦਸ ਪੰਦਰਾਂ ਲੱਖ ਮਿਲਦਾ, ਤੁਹਾਨੂੰ ਉਸ ਟਾਈਮ ਤੱਕ ਕਰੋੜਾਂ 'ਚ ਪੈਸਾ ਮਿਲਦਾ। ਆਹ ਹਾਲ ਦੇਖ ਲਓ, ਸਾਡੇ ਹਰਭਜਨ ਸਿੰਘ ਜੀ ਬੈਠੇ ਰਿਟਾਇਰ ਹੋਏ ਆ। N P S ਨੂੰ ਉਪਰੰਤ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤੇ ਜਾਣੇ ਆ। ਇਸੇ ਲੜੀ ਦੇ ਤਹਿਤ ਅੱਜ ਆਪਾਂ ਨਾ ਜ਼ਿਲ੍ਹਾ ਰੂਪਨਗਰ ਦੇ ਵਿੱਚ ਵੱਖ-ਵੱਖ ਵਿਭਾਗਾਂ ਤੋਂ N P S ਜਿਹੜੇ ਪੀੜਤ ਮੁਲਾਜ਼ਮ ਜਾਂ ਹੋਰ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ ਹੋਏ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਜੀ ਆਇਆਂ ਨੂੰ ਆਖਦਾ ਕਿ ਸਾਡਾ ਇਹਨਾਂ ਦਾ ਛੋਟਾ ਜਿਹਾ ਸੱਦਾ ਕਬੂਲ ਕੀਤਾ ਹੈ। ਇਹ ਸਾਡਾ ਫਰਜ਼ ਵੀ ਬਣਦਾ, ਜਿੱਥੇ ਅਸੀਂ ਵੱਖੋ ਵੱਖਰੇ ਪਲੇਟਫਾਰਮਾਂ ਤੇ ਆਪਣੇ ਲਈ ਸੰਘਰਸ਼ ਕਰ ਰਹੇ ਹਾਂ। ਸੋ ਇੱਕ ਮੁਲਾਜ਼ਮ ਦੀ ਸਭ ਤੋਂ ਰਿਟਾਇਰਮੈਂਟ ਤੋਂ ਬਾਅਦ ਜੋ ਸਭ ਤੋਂ ਵੱਡੀ ਲੋੜ ਆ, ਉਹ ਪੁਰਾਣੀ ਪੈਨਸ਼ਨ ਦੀ ਆ, ਕਿਉਂਕਿ ਇੱਕ ਬੁਢਾਪੇ ਦੇ ਵਿੱਚ ਇਹੀ ਡੰਗੋਰੀ ਹੈ ਕਿ ਇਹੀ ਬਸ ਸਭ ਤੋਂ ਵੱਡਾ ਸਹਾਰਾ ਹੈ ਪੁਰਾਣੀ ਪੈਨਸ਼ਨ ਦਾ। ਪਰ ਸਰਕਾਰਾਂ ਦੀਆਂ ਗਲਤ ਨੀਤੀਆਂ ਨੇ ਮੁਲਾਜ਼ਮਾਂ ਨੂੰ ਕੁਝ ਨਹੀਂ ਦਿੱਤਾ। ਉਸ ਕੁਝ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਮੁਲਾਜ਼ਮਾਂ ਦੀ ਜਿਹੜੀ ਇਹ ਪੁਰਾਣੀ ਪੈਨਸ਼ਨ ਆ, ਉਹ ਬੰਦ ਕਰਕੇ N P S ਲਾਗੂ ਕੀਤੀ ਆ। ਹੁਣ ਉਸ ਤੋਂ ਵੀ ਅੱਗੇ ਦੋ ਕਦਮ ਜਾ ਕੇ U P S ਲਾਗੂ ਕੀਤੀ ਹੈ, ਜਿਹੜੀ ਕਿ ਬਹੁਤ ਮਾਰੂ ਹੈ। ਇਸ ਦੇ ਸਿੱਟੇ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਤੁਹਾਨੂੰ ਦੱਸਣ ਦੀ ਲੋੜ ਨਹੀਂ। ਤੁਸੀਂ ਸਾਰੇ ਜਿੰਨੇ ਇੱਥੇ ਬੈਠੇ ਆ, ਬੜੇ ਸੰਘਰਸ਼ੀਲ ਸਾਥੀ ਆ, ਵੱਡੇ ਬਜ਼ੁਰਗ ਸਾਡੇ ਬੈਠੇ ਆ, ਸੁਰਤਾ ਜੀ ਵਰਗੇ। ਸੋ ਅੱਜ ਆਪਾਂ ਨਾ ਰੋਪੜ ਦੇ ਵਿੱਚ ਇਸੇ ਲੜੀ ਦੇ ਤਹਿਤ ਆਪਾਂ ਨੇ ਰੋਸ ਮਾਰਚ ਇੱਥੋਂ ਡਿਪਟੀ ਕਮਿਸ਼ਨਰ ਦਫ਼ਤਰ ਤੱਕ ਕਰਨਾ ਹੈ। ਉਸ ਤੋਂ ਪਹਿਲਾਂ ਆਪਾਂ ਦੋ ਚਾਰ ਬੁਲਾਰਿਆਂ ਨੂੰ ਬੇਨਤੀ ਆ ਵੀ ਆਪਾਂ ਟਾਈਮ ਦੇਵਾਂਗੇ ਵੀ ਦੋ ਦੋ ਮਿੰਟ ਸਾਰਿਆਂ ਨੂੰ ਬੇਨਤੀ ਹੈ।
ਕਿ ਸੈਕਟਰੀ ਸਾਹਿਬ ਨੇ ਤੁਹਾਨੂੰ ਅੱਜ ਦੀ ਮਹੱਤਤਾ ਬਾਰੇ ਜਿਹੜਾ ਜਾਣੂ ਕਰਾਇਆ। ਸਾਡੀ ਕੇਂਦਰ ਦੀ ਸਰਕਾਰ ਜਿਹੜੀ ਇੱਕ ਦੋ ਹਜ਼ਾਰ ਚਾਰ ਦੇ ਵਿੱਚ ਮੋਦੀ ਆਪਣੇ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਦੇ ਸਮੇਂ ਸੀਗੀ, ਉਹਨਾਂ ਨੇ ਸਾਡੇ ਕੋਲੋਂ ਪੁਰਾਣੀ ਪੈਨਸ਼ਨ ਸਕੀਮ ਖੋਲ੍ਹੀ ਹੈ। ਉਹ ਪੁਰਾਣੀ ਪੈਨਸ਼ਨ ਸਕੀਮ ਦੇ ਖਿਲਾਫ ਬਹੁਤ ਵੱਡੀ ਜੱਦੋ-ਜਹਿਦ ਦੀ ਲੋੜ ਸੀਗੀ, ਪਰ ਸਰਕਾਰ ਨੇ ਉਸ ਉਦੋਂ ਕੰਟਰੀਬਿਊਟਰੀ ਪੈਨਸ਼ਨ ਦੇ ਨਾਂ ਦੇ ਥੱਲੇ ਅਜਿਹਾ ਲੋਕਾਂ ਨੂੰ ਇੱਕ ਸਾਫ਼ ਸਬਜ਼ ਬਾਗ ਦਿਖਾਇਆ ਕਿ ਇਹ ਪੈਨਸ਼ਨ ਉਹ ਤੋਂ ਵੀ ਵਧੀਆ ਹੈ। ਉਹਦੇ ਖਿਲਾਫ ਜਿਹੜਾ ਸੰਘਰਸ਼ ਦੇਸ਼ ਪੱਧਰਾ ਬੜਾ ਚੱਲਣਾ ਚਾਹੀਦਾ ਸੀ, ਉਹ ਨਹੀਂ ਚੱਲਿਆ, ਜਿਹਦਾ ਸਿੱਟਾ ਹੋਇਆ ਕਿ ਉਹ O P S ਜਿਹੜੀ ਚੇਂਜ ਹੋ ਕੇ ਕੰਟਰੀਬਿਊਟਰੀ ਪੈਨਸ਼ਨ 'ਚ ਆ ਗਈ। ਔਰ ਕੰਟਰੀਬਿਊਟਰੀ ਪੈਨਸ਼ਨ ਆਪਾਂ ਦੇਖ ਰਹੇ ਹਾਂ ਕਿ ਕਿਸੇ ਵੀ ਹਾਲਤ 'ਚ ਪੰਦਰਾਂ ਹਜ਼ਾਰ ਪੰਦਰਾਂ ਸੌ ਰੁਪਈਏ ਤੋਂ ਲੱਗ ਕੇ ਤਿੰਨ ਹਜ਼ਾਰ ਜਾਂ ਪੈਂਤੀ ਸੌ ਰੁਪਏ ਤੋਂ ਉੱਤੇ ਜਿਹੜੀ ਉਹ ਨਹੀਂ ਜਾਂਦੀ।
ਸੋ ਅੱਜ ਮਹਿੰਗਾਈ ਦੇ ਸਮੇਂ ਦੌਰਾਨ ਜਦੋਂ ਹਰ ਚੀਜ਼ ਜਿਹੜੀ ਹੈਗੀ ਬੜੀ ਮਹਿੰਗੀ ਹੈ, ਬੇਰੁਜ਼ਗਾਰੀ ਵੱਧ ਗਈ ਹੈ, ਬੱਚੇ ਸਾਡੇ ਨੌਕਰੀਆਂ ਦੇ ਲਈ ਤਰਾਹ ਤਰਾਹ ਕਰਦੇ ਆ, ਜਿਹੜਿਆਂ ਨੂੰ ਮਿਲਦੀ ਹੈ ਉਹਨਾਂ ਨੂੰ ਤਿੰਨ ਸਾਲ ਪ੍ਰੋਬੇਸ਼ਨਲ ਦਾ ਪੀਰੀਅਡ ਜਿਹੜਾ ਕੱਟਣਾ ਪੈਂਦਾ ਅਤੇ ਉਹ ਤੋਂ ਬਾਅਦ ਜਿਹੜੀ ਅਠਵੰਜਾ ਸਾਲ ਦੀ ਉਮਰ ਤੋਂ ਬਾਅਦ ਉਹਨਾਂ ਨੂੰ ਪੈਨਸ਼ਨ ਉਹ ਨਹੀਂ ਹੈ। ਸੋ ਉਹਨਾਂ ਦੇ ਨਾਲ ਵੱਡਾ ਧੋਖਾ ਹੈ। ਸਾਡੀ ਵੱਡੀ ਜ਼ਿੰਮੇਵਾਰੀ ਹੈ ਕਿ ਇਹਨਾਂ ਆਪਣੇ ਭਵਿੱਖ ਨੂੰ, ਇਹ ਸਾਡਾ ਭਵਿੱਖ ਹੈ, ਇਸ ਭਵਿੱਖ ਨੂੰ ਉਤਸ਼ਾਹ ਕਰਨ ਲਈ, ਇਸ ਭਵਿੱਖ ਦੇ ਜੋ ਡਿਮਾਂਡਸ ਹੈ ਉਹਨਾਂ ਦੇ ਉੱਤੇ ਅਮਲ ਪਾਉਣ ਦੇ ਲਈ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਇਹਨਾਂ ਨੂੰ ਸਾਥ ਦਈਏ। ਸੋ ਅਸੀਂ ਇਹਨਾਂ ਨੂੰ ਇਸ ਗੱਲ ਦਾ ਯਕੀਨ ਦਿਵਾਉਂਦੇ ਹਾਂ। ਵਿਸ਼ੇਸ਼ ਤੌਰ 'ਤੇ ਮੈਂ ਪੰਜਾਬ ਦੀ ਬਿਜਲੀ ਬੋਰਡ ਦੀ ਜਿਹੜੀ ਪੈਨਸ਼ਨ ਯੂਨੀਅਨ ਹੈ ਉਹਦੇ ਅੰਦਰ ਵੀ ਪੰਜਾਬ ਦਾ ਮੀਤ ਪ੍ਰਧਾਨ ਹੈ ਔਰ ਆਪਣੀ ਜਥੇਬੰਦੀ ਦਾ ਪੰਜਾਬ ਦਾ ਮੈਂ P S B employee federation AITUC ਦਾ ਸਾਬਕਾ ਜਨਰਲ ਸਕੱਤਰ ਹੈ ਪੰਜਾਬ ਦਾ। ਸੋ ਅਸੀਂ ਜਿੱਥੇ ਵੀ ਤੁਹਾਨੂੰ ਸਾਡੀ ਜ਼ਰੂਰਤ ਪੈਂਦੀ ਹੈ, ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਤੁਹਾਡੀ ਇਸ ਮੰਗ ਦੇ ਲਈ, O P S ਦੀ ਲਈ ਹਰ ਹਾਲਤ ਦੇ ਅੰਦਰ ਜਿਹੜਾ ਹੈਗਾ ਉਹ ਜੋ ਵੀ ਸਾਨੂੰ ਕਰਨਾ ਪਵੇ, ਅਸੀਂ ਆਪਣੇ ਪੰਜਾਬ ਦੇ ਮੁਲਾਜ਼ਮਾਂ ਨੂੰ ਹੀ ਨਹੀਂ, ਸਮੁੱਚੇ ਦੇਸ਼ ਦੇ ਮੁਲਾਜ਼ਮਾਂ ਨੂੰ ਇਹ ਪੁਰਾਣੀ ਪੈਨਸ਼ਨ ਸਕੀਮ ਹਰ ਹਾਲਤ 'ਚ ਬਹਾਲ ਕਰਾ ਕੇ ਦੇਣੀ ਹੈ, ਜਾਂ ਫਿਰ ਜਿਹੜਾ ਮੋਦੀ ਹੈ ਇਹਨਾਂ ਨੂੰ ਜਿਹੜਾ ਦੇਸ਼ ਵਿੱਚੋਂ ਭਜਾਉਣਾ ਹੈ, ਇਹ ਸਾਡਾ ਪ੍ਰਣ ਹੋਣਾ ਚਾਹੀਦਾ। ਸਮਾਂ ਜ਼ਰੂਰ ਘੱਟ ਹੈ, ਇਸ ਲਈ ਮੈਂ ਤੁਹਾਡਾ, ਤੁਸੀਂ ਸਮਾਂ ਦਿੱਤਾ, ਮੈਂ ਬਹੁਤ ਤੇਰਾ ਧੰਨਵਾਦ ਕਰਦਾ।
ਇਹਨੂੰ ਜ਼ਿਆਦਾ ਸਟੱਡੀ ਨਹੀਂ ਕੀਤਾ। ਜੇ ਉਸ ਟਾਈਮ ਕਰ ਲਿਆ ਜਾਂਦਾ, ਉਸ ਟਾਈਮ ਦਾ ਵਿਰੋਧ ਹੁੰਦਾ ਤੇ ਨਾਲ ਦੀ ਨਾਲ ਹੀ ਬੰਦ ਹੋ ਜਾਂਦੀ, ਬਹੁਤ ਵਧੀਆ ਗੱਲ ਸੀਗੀ। ਪਰ ਸਾਨੂੰ ਜਿਵੇਂ ਇਹਨਾਂ ਨੇ ਦੱਸਿਆ, ਵੱਡਾ ਕਹਿੰਦੇ ਸੀਗੇ ਵੀ ਜਿਹੜੇ ਪੁਰਾਣੀ ਪੈਨਸ਼ਨ ਵਾਲਿਆਂ ਨੂੰ ਤਾਂ ਦਸ ਪੰਦਰਾਂ ਲੱਖ ਮਿਲਦਾ, ਤੁਹਾਨੂੰ ਉਸ ਟਾਈਮ ਤੱਕ ਕਰੋੜਾਂ 'ਚ ਪੈਸਾ ਮਿਲਦਾ। ਆਹ ਹਾਲ ਦੇਖ ਲਓ, ਸਾਡੇ ਹਰਭਜਨ ਸਿੰਘ ਜੀ ਬੈਠੇ ਰਿਟਾਇਰ ਹੋਏ ਆ ਐਨ ਪੀ ਐਸ।
ਸਾਡੇ ਐਨ ਪੀ ਐਸ ਪੀੜਤ ਮੁਲਾਜ਼ਮ ਅਤੇ ਪੈਨਸ਼ਨਰ ਅਤੇ ਸਾਡੇ ਜਿਹੜੇ ਦੂਜੇ ਸਾਥੀ ਆਏ ਆ, ਚਾਹੇ ਉਹ ਜੀ ਪੀ ਐਫ ਵਾਲੇ ਆ, ਉਹ ਸਾਡੀ ਸਪੋਰਟ ਦੇ ਲਈ ਆਏ ਆ। ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚਣ 'ਤੇ ਤਹਿ ਦਿਲੋਂ ਧੰਨਵਾਦ ਕਰਦਾ ਮੈਂ, ਕਿਉਂਕਿ ਤੁਹਾਨੂੰ ਪਤਾ ਹੀ ਆ, ਜਿਸ ਤਰ੍ਹਾਂ ਪਿਛਲੇ ਬੁਲਾਰਿਆਂ ਨੇ ਸਾਰਾ ਕੁਛ ਦੱਸ ਦਿੱਤਾ, ਆਪਾਂ ਬਾਰ-ਬਾਰ ਵੀ ਕੁਛ ਕਹਿੰਦੇ ਚੰਗਾ ਨਹੀਂ ਲੱਗਦੇ, ਕਿਉਂਕਿ ਦੋ ਹਜ਼ਾਰ ਚਾਰ ਦੇ ਵਿੱਚ ਵਾਜਪਾਈ ਸਰਕਾਰ ਨੇ ਜਿਹੜੀ ਆਪਣੀ ਬੁਢਾਪੇ ਦੀ ਲਾਠੀ ਸੀ, ਉਹ ਆਪਣੇ ਹੱਥਾਂ 'ਚੋਂ ਖੋਹਤੀ ਸੀ। ਵਰਿੰਦਰ ਜੀ ਨੇ ਦੱਸਿਆ, ਉਸ ਟਾਈਮ ਬੜੇ ਇਹਨਾਂ ਨੇ ਆਪਾਂ ਨੂੰ ਸੁਪਨੇ ਦਿਖਾਏ ਆ। ਅਸੀਂ ਦੋ ਹਜ਼ਾਰ ਅੱਠ 'ਚ ਜਦੋਂ ਇੱਧਰ ਆਏ ਵੀ ਲਓ ਜੀ, ਤੁਹਾਨੂੰ ਤਾਂ ਕਰੋੜਾਂ ਰੁਪਈਆ ਮਿਲ ਜਾਣਾ, ਜੇ ਹੋ ਜਾਣਾ, ਉਹ ਹੋ ਜਾਣਾ, ਪਰ ਉਹ ਕੁਛ ਨਹੀਂ ਹੈਗਾ, ਸਭ ਬਕਵਾਸ ਆ। ਉਹਦੇ ਵਿੱਚ ਆਪਾਂ ਆਪਣਾ ਗੁਜ਼ਾਰਾ ਦਾ ਕਿਹਾ, ਜਿਸ ਤਰ੍ਹਾਂ ਦਵਾਈ ਬੂਟੀ ਵੀ ਲੈ ਸਕਦੇ ਬਹੁਤ।
ਜ਼ਮੀਨਾਂ ਨੂੰ ਪੈ ਕੇ ਬੜੀ ਵੱਡੀ ਤਰਾਸਦੀ ਆ। ਸੋ ਅਸੀਂ ਸਰਕਾਰ ਦਾ ਡਟ ਕੇ ਹਰ ਫਰੰਟ ਤੇ ਇਹਦਾ ਅਸੀਂ ਵਿਰੋਧ ਕਰੀਏ ਤੇ ਆਉਣ ਵਾਲੀ ਜਿੰਨੀਆਂ ਵੀ ਇਲੈਕਸ਼ਨਾਂ ਆਉਂਦੀਆਂ, ਹੁਣ ਐਲਾਨ ਹੋਇਆ ਜਿਵੇਂ ਸਾਡੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਆਉਣੀਆਂ ਨਾ, ਜ਼ਿਲ੍ਹਾ ਪ੍ਰੀਸ਼ਦ ਦੇ ਸੰਮਤੀ ਦੀਆਂ ਚੋਣਾਂ ਆਉਣੀਆਂ, ਉਹਦੇ ਵਿੱਚ ਇਹਨਾਂ ਨੂੰ ਅਸੀਂ ਬਹੁਤ ਵਧੀਆ ਸਾਡੇ ਕੋਲ ਮੌਕਾ ਕਿ ਅਸੀਂ ਇਹਨਾਂ ਨੂੰ ਵੱਡੇ ਪੱਧਰ ਤੇ ਇਹਨਾਂ ਨੂੰ ਕਰਾਰੀ ਹਾਰ ਦੇ ਕੇ ਇਹਨਾਂ ਦਾ ਜਿਹੜਾ ਇਹਨਾਂ ਦਾ ਇਹਨਾਂ ਦੇ ਅਸਲੀਅਤ ਅਸਲੀਅਤ ਇਹਨਾਂ ਨੂੰ ਦਿਖਾ ਦਈਏ। ਸੋ ਮੈਂ ਬਹੁਤਾ ਕੁਝ।
ਬਹੁਤ ਹੀ ਸਤਿਕਾਰਯੋਗ ਸਮੂਹ ਸਾਥੀਓ, ਅੱਜ ਜਿਹੜੀ ਇਹ ਸਰਕਾਰ ਹੈ, ਜਿਸ ਤੇ ਸਭ ਤੋਂ ਜ਼ਿਆਦਾ ਜਿਹੜਾ ਵਿਸ਼ਵਾਸ ਅਸੀਂ ਮੁਲਾਜ਼ਮ ਵਰਗ ਨੇ ਕੀਤਾ ਸੀ, ਤਾਂ ਜੋ ਕਿ ਜਿਹੜਾ ਬਦਲਾਅ ਆ ਸਕੇ, ਕਿਉਂਕਿ ਪੈਨਸ਼ਨ ਜਿਹੜੀ ਸਾਡੀ ਪੁਰਾਣੀ ਪੈਨਸ਼ਨ ਹੈ, ਇੱਕ ਸਾਡੀ ਬੁਨਿਆਦੀ ਲੋੜ ਹੈ। ਅਸੀਂ ਆਪਣੀ ਜ਼ਿੰਦਗੀ ਦੇ ਤੀਹ, ਪੈਂਤੀ, ਚਾਲੀ ਸਾਲ ਦੇ ਕੇ ਉਸ ਤੋਂ ਬਾਅਦ ਖਾਲੀ ਹੱਥ ਘਰਾਂ ਨੂੰ ਵਾਪਸ ਆ ਜਾਈਏ, ਉਹ ਸਾਡੇ ਨਾਲ ਜਿਹੜਾ ਬਿਲਕੁਲ ਇੱਕ ਬਹੁਤ ਵੱਡਾ ਧੱਕਾ ਹੈ। ਤੇ ਦੂਜੇ ਪਾਸੇ ਜਿੱਥੇ ਇਹ ਲੀਡਰ ਹਨ, ਇਹ ਪੰਜ ਸਾਲ ਦਾ ਆਪਣਾ ਜਿਹੜਾ ਇੱਕ ਪੀਰੀਅਡ ਕੱਟ ਕੇ ਜਿਹੜੀ ਪੈਨਸ਼ਨ ਦੇ ਹੱਕਦਾਰ ਹੋ ਜਾਂਦੇ ਹਨ, ਤੇ ਸਾਡੇ ਨਾਲ ਜਿਹਨੀ ਸਾਰੀ ਜ਼ਿੰਦਗੀ ਆਪਣੀ ਇਸ ਕੰਮ ਦੇ ਵਿੱਚ ਲਗਾਣੀ ਹੈ, ਉਹਨਾਂ ਨੂੰ ਇਸੇ ਤਰ੍ਹਾਂ ਵਾਪਸ ਆ ਜਾਣਾ ਬਹੁਤ ਬੜੀ ਤਰਾਸਦੀ ਹੈ। ਸੋ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਅਸੀਂ ਆਉਂਦੇ ਸਾਰ ਹੀ ਪਹਿਲੇ ਹੀ ਜਿਹੜਾ ਸਾਡਾ ਸੈਸ਼ਨ ਹੋਵੇਗਾ, ਉਸ ਦੇ ਵਿੱਚ ਹੀ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇਗੀ, ਪਰੰਤੂ ਜਿਹੜਾ ਆਖਰੀ ਜਿਹੜਾ ਇਹ ਸਾਲ ਰਹਿ ਗਿਆ ਹੈ, ਪਰੰਤੂ ਅਜੇ ਤੱਕ ਕੋਈ ਵੀ ਜਿਹੜਾ ਉਹਨੇ ਸਾਡਾ ਕੋਈ ਵਿਚਾਰ ਨਹੀਂ ਸੁਣਿਆ, ਨਾ ਹੀ ਕੋਈ ਇਸ ਨੂੰ ਲੱਗ ਰਿਹਾ ਹੈ ਕਿ ਪੂਰਨ ਕਰਨਗੇ। ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਦੇ ਪ੍ਰਤੀ ਜਿਹੜੀ ਆਵਾਜ਼ ਚੁੱਕਣ ਦੀ ਲੋੜ ਹੈ। ਜਿੰਨੇ ਵੀ ਸਾਥੀ ਹਨ, ਪੁਰਾਣੀ ਪੈਨਸ਼ਨ ਬਹਾਲੀ ਜਿਹੜੀ ਸੰਘਰਸ਼ ਕਮੇਟੀ ਹੈ, ਬਹੁਤ ਵੱਡੇ ਪੱਧਰ ਤੇ ਪੰਜਾਬ ਤੇ ਸੰਘਰਸ਼ ਕਰ ਰਹੀ ਹੈ, ਆਲ ਇੰਡੀਆ ਤੇ ਕਰ ਰਹੀ ਹੈ। ਦਿੱਲੀ ਵੀ ਅਸੀਂ ਜਿਹੜੀ ਇਹਨਾਂ ਦੀਆਂ ਬੈਠਕਾਂ ਦੇ ਵਿੱਚ ਜਾਂਦੇ ਰਹੇ। ਸੋ ਸਾਨੂੰ ਸਾਰੇ ਸਾਥੀਆਂ ਨੂੰ ਰਲ ਮਿਲ ਕੇ ਇਹ ਸੁੱਤੀ ਹੋਈ ਸਰਕਾਰਾਂ ਜਿਹੜੀਆਂ, ਇਹਨਾਂ ਨੂੰ ਜਗਾਉਣਾ ਪਵੇਗਾ, ਤਾਂ ਜੋ ਕਿ ਜਿਹੜੀ ਸਾਡੀ ਇਹ ਬੁਨਿਆਦੀ ਜ਼ਰੂਰਤ ਹੈ, ਇਸ ਨੂੰ ਲਾਗੂ ਕੀਤਾ ਜਾ ਸਕੇ।
ਤੁਹਾਡੇ ਨਾਲ ਸਾਂਝੇ ਕੀਤੇ। ਸਾਥੀ ਨਿੰਦਰ ਸਿੰਘ ਜ਼ਿਕਰ ਕਰਕੇ ਗਏ ਤੇ ਵਾਜਪਾਈ ਦੀ ਸਰਕਾਰ ਨੇ ਸਾਡੇ ਕੋਲ ਜਿਹੜੀ ਪੈਨਸ਼ਨ ਹੈ ਉਹ ਖੋਹ ਲਈ, ਪਰ ਪੁਰਾਣਾ ਇਤਿਹਾਸ ਹੈ ਸਰਕਾਰੀ ਮੁਲਾਜ਼ਮਾਂ। ਸਾਥੀ ਰਣਵੀਰ ਢਿੱਲੋਂ ਨੇ, ਪ੍ਰੇਮ ਸਾਗਰ ਨੇ, ਕਾਮਰੇਡ ਤਰਲੋਚਨ ਸਿੰਘ ਰਾਣਾ, ਸਾਥੀ ਅਜੀਤ ਸਿੰਘ ਕੰਗ, ਇਹ ਪੰਜਾਬ ਦੀ ਇੱਕ ਰੀੜ੍ਹ ਦੀ ਹੱਡੀ ਸੀ ਮੁਲਾਜ਼ਮਾਂ ਦੀ, ਜਿਨ੍ਹਾਂ ਨੇ ਬਹੁਤ ਕੁਝ ਮੁਲਾਜ਼ਮਾਂ ਨੂੰ ਲੈ ਕੇ ਦਿੱਤਾ। ਕਿ ਅੱਜ ਉਸ ਸਮੇਂ ਵਿੱਚ ਸਿਰਫ ਬੇਸਿਕ ਪੇ ਹੁੰਦੀ ਸੀਗੀ, ਕੋਈ ਡੀ ਨਹੀਂ ਸੀ, ਕੋਈ ਭੱਤਾ ਨਹੀਂ ਸੀ, ਕੋਈ ਪੈਨਸ਼ਨ ਨਹੀਂ ਸੀ। ਔਰ ਉਹਨਾਂ ਸਾਥੀਆਂ ਨੇ ਇੰਨਾ ਬੜਾ ਘੋਲ ਆਰੰਭਿਆ ਕਿ ਉਸ ਸਮੇਂ ਦੀ ਸਰਕਾਰਾਂ ਨਾਲ ਬੜੀਆਂ ਸਖਤ ਸੀਗੀਆਂ ਤੇ ਉਹ ਬਿਲਕੁਲ ਵੀ ਪਿੱਛੇ ਨਹੀਂ ਹੈ ਨਹੀਂ, ਸਿਵਲ ਸੈਕਟਰੀਏਟ ਦੇ ਅੱਗੇ ਆਪਣੀ ਭੁੱਖ ਹੜਤਾਲ ਜਾਰੀ ਰੱਖਦੇ ਔਰ ਆਪਣੀ ਮੰਗ ਨੂੰ ਮਨਵਾ, ਜਦ ਤੱਕ ਮੰਗ ਨਹੀਂ ਮੰਨਦੇ ਨਹੀਂ ਸੀ ਉਦੋਂ ਤੱਕ ਪਿੱਛੇ ਹਟਦੇ ਨਹੀਂ ਸੀ। ਰਾਣੇ ਉਹਨਾਂ ਨੇ, ਢਿੱਲੋਂ ਉਹਨਾਂ ਨੇ ਤਿੰਨ ਤਿੰਨ ਸਾਲ ਡਿਸਮਿਸ ਵੀ ਹੋਣਾ ਪਿਆ, ਪਰ ਉਸ ਸਮੇਂ ਦੇ ਮੁਲਾਜ਼ਮਾਂ ਨੇ ਇੱਦਾਂ ਇੰਨਾ ਪੱਕਾ ਇਰਾਦਾ ਕੀਤਾ ਸੀਗਾ ਕਿ ਅਸੀਂ ਬਿਲਕੁਲ ਵੀ ਆਪਣੀ ਮੰਗ ਤੇ ਪਿੱਛੇ ਨਹੀਂ ਹਟਣਾ। ਆਹ ਡੀਏ ਦੀ ਮੰਗ ਉੱਨੀ ਸੌ ਛਿਆਹਠ 'ਚ ਪਹਿਲਾ ਪੇ ਕਮਿਸ਼ਨ ਰਖਾਉਣ ਦੀ ਗੱਲ ਕੀਤੀ ਸੀ, ਬਿਠਾਉਣ ਦੀ, ਔਰ ਉਸ ਸਮੇਂ ਕੈਰੋਂ ਨੇ ਚੱਕ ਕੇ ਉਹਨਾਂ ਨੂੰ ਜੇਲ੍ਹ ਸੁੱਟਿਆ ਸੀ।
ਔਰ ਉਸ ਤੋਂ ਬਾਅਦ ਚੀਫ ਮਿਨਿਸਟਰ ਬਦਲ ਗਿਆ, ਲਛਮਣ ਸਿੰਘ ਗਿੱਲ ਆ ਗਿਆ, ਉਹਨਾਂ ਨੂੰ ਡਿਸਮਿਸ ਕਰਤਾ। ਪਰ ਉਹਨਾਂ ਮੁਲਾਜ਼ਮਾਂ ਨੇ ਇੰਨਾ ਦ੍ਰਿੜ ਇਰਾਦਾ ਰੱਖਿਆ ਕਿ ਪਿੱਛੇ ਨਹੀਂ ਹਟੇ ਔਰ ਉਹ ਜਿਹੜੀ ਡੀਏ ਦੀ ਮੰਗ ਹੈ ਉੱਨੀ ਸੌ ਅਠਾਹਠ ਦੇ ਵਿੱਚ ਮਨਵਾ ਕੇ ਵੀ ਆਪਣੀ ਪ੍ਰਾਪਤੀ ਕਰ ਕੇ ਆਏ ਸੀ। ਅੱਜ ਜਿਹੜੇ ਸੈਂਤੀ ਭੱਤੇ ਸਰਕਾਰ ਨੇ ਖੋਹੇ ਨਾ, ਪਰ ਉਹ ਉਹਨਾਂ ਨੇ ਪ੍ਰਾਪਤ ਕੀਤੀ ਸੀ, ਵੱਡੀ ਮੰਜ਼ਿਲ ਤੱਕ ਸਾਨੂੰ ਪਹੁੰਚਾਇਆ। ਪਰ ਅੱਜ ਸਾਡੀ ਕਮਜ਼ੋਰੀ ਇਹ ਰਹੀ ਹੈ ਕਿ ਆਪਾਂ ਸਾਰੇ ਮੁਲਾਜ਼ਮ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੋ ਸਕੇ, ਜਿਹਦੇ ਕਾਰਨ ਜਿਹੜੀ ਹੈ ਸਾਡੀ ਵਰਲਡ ਬੈਂਕ ਦੀਆਂ ਨੀਤੀਆਂ ਨੇ ਉਹ ਸਾਡੀ ਜਿਹੜੀ ਹੈ ਪੁਰਾਣੀ ਪੈਨਸ਼ਨ ਉਹ ਖੋਹ ਲਈ ਹੈ, ਬੰਦ ਕਰ ਦਿੱਤੀ ਹੈ। ਪਰ ਕੋਈ ਵੱਡੀ ਗੱਲ ਨਹੀਂ ਕਿ ਜਿੱਥੇ ਅੱਜ ਪੂਰੇ ਪੰਜਾਬ ਦੇ ਮੁਲਾਜ਼ਮ, ਉਸ ਸਮੇਂ ਬਹੁਤੇ ਇੰਨੇ ਸਿਆਣੇ ਮੁਲਾਜ਼ਮ ਪੜ੍ਹੇ ਲਿਖੇ ਸੀ, ਪਰ ਜਿੱਦੀ ਬੜੇ ਸੀ। ਪਰ ਅੱਜ ਆਪਾਂ ਬਹੁਤ ਪੜ੍ਹੀ ਲਿਖੀ ਜਮਾਤ ਆ। ਜੇ ਆਪਾਂ ਦ੍ਰਿੜ ਇਰਾਦੇ ਨਾਲ ਸਾਰੇ ਵਰਗਾਂ ਨੂੰ, ਜਿਹੜੀ ਨਵੀਂ ਪੈਨਸ਼ਨ ਵਾਲਿਆ ਕੇਡਰ ਨੂੰ ਆਪਾਂ ਸਾਰੇ ਇਕੱਠੇ ਕਰ ਲਈਏ, ਤਾਂ ਆਪਾਂ ਸਰਕਾਰ ਦੇ ਨੱਕ ਵਿੱਚ ਦਮ ਕਰ ਦੇਵਾਂਗੇ ਔਰ ਸੈਂਟਰ ਸਰਕਾਰ ਨੂੰ ਇਹ ਗੱਲ ਝੁਕਣਾ ਪਊਗਾ। ਤੇ ਇਸ ਹਰ ਇੱਕ ਵਰਗ ਤੱਕ ਲੈ ਕੇ ਜਾਣੀ ਚਾਹੀਦੀ ਹੈ ਵੀ ਉਹਨਾਂ ਸਾਥੀਆਂ ਨੇ ਜਿਹਨਾਂ ਘਾਲਣਾ ਕਰੀਆਂ, ਪ੍ਰਾਪਤੀਆਂ ਕੀਤੀਆਂ, ਉਹਨਾਂ ਦੇ ਉੱਤੇ ਸਾਨੂੰ ਪਹਿਰਾ ਦੇ ਕੇ ਬਰਕਰਾਰ ਰੱਖਣਾ ਚਾਹੀਦਾ, ਤਾਂ ਜੋ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਦਬਾ ਜਵਾਬ ਦੇ ਸਕੀਏ। ਉਹ ਕੱਲ੍ਹ ਨੂੰ ਸਾਡੇ ਬੱਚੇ ਕਹਿਣਗੇ ਕਿ ਉਹਨਾਂ ਨੇ ਤਾਂ ਸਾਨੂੰ ਲੈ ਕੇ ਦਿੱਤਾ, ਅਸੀਂ ਆਨੰਦ ਮਾਣ ਲਿਆ, ਤੁਸੀਂ ਸਾਡੇ ਲਈ ਕੀ ਕਰਕੇ ਗਏ ਹੋ? ਇਹ ਇੱਕ ਵੱਡਾ ਸਵਾਲ ਹੈ ਸਾਡੇ ਲਈ। ਇਹ ਸਵਾਲ ਨੂੰ ਧਿਆਨ 'ਚ ਰੱਖ ਕੇ ਸਾਨੂੰ ਜਿਹੜਾ ਹੈ ਪੂਰਾ ਦ੍ਰਿੜ ਇਰਾਦੇ ਨਾਲ ਇਸ ਨੂੰ ਇਸ ਮੁੱਦੇ ਦੇ ਉੱਤੇ ਬਹੁਤ ਪਹਿਰਾ ਦੇਣ ਦੀ ਲੋੜ। ਔਰ ਜਿੱਥੇ ਤੱਕ ਸਾਡੀ ਸਵਾਲ ਹੈ, ਅਸੀਂ ਪੈਨਸ਼ਨ ਜਥੇਬੰਦੀਆਂ ਸਾਰੀਆਂ ਤੁਹਾਡੇ ਨਾਲ ਨੇ, ਇੱਕ ਮੁੱਠ ਹੋ ਕੇ ਖੜਾਂਗੇ ਤੇ ਜੋ ਵੀ ਐਕਸ਼ਨ ਹੋਇਆ, ਜੋ ਸਾਡੀ ਡਿਊਟੀ ਤੁਸੀਂ ਲਾਓਗੇ, ਉਹਦੇ ਉੱਤੇ ਅਸੀਂ ਹੁੰਮ ਹੁਮਾ ਕੇ ਨਾਲ ਖੜਾਂਗੇ। ਜੈ ਨਿਊ, ਜੈ ਜੈ ਜਨਤਾ, ਜੈ ਸੰਘਰਸ਼ ਤੇ ਲੜਦੇ ਲੋਕ।
ਅੱਜ ਜੋ ਇਕੱਠ ਪੁਰਾਣੀ ਪੈਨਸ਼ਨ ਬਹਾਲੀ ਨੂੰ ਬਹਾਲ ਕਰਨ ਦੇ ਛੋਟੇ ਜਿਹੇ ਸਾਥੀ ਗੁਰਵਿੰਦਰ ਸਿੰਘ ਜੀ ਦੇ ਸਾਰੇ ਆਪਣੇ ਇਕੱਠੇ ਹੋਏ ਹਨ। ਸਾਥੀ ਗੁਰਜਿੰਦਰ ਜੀ, ਸੂਬਾ ਜਨਰਲ ਸਕੱਤਰ ਬੀਪੀਯੂ, ਸੁਖਦੇਵ ਸਿੰਘ ਖੋਸਾ ਜੀ, ਗਣੇਸ਼ਾ ਨੰਦ ਸੈਣੀ ਜੀ, ਇਹ ਉਹ ਆਗੂ ਨੇ। ਸਾਥੀ ਪ੍ਰੇਮ ਚੰਦ ਜੀ ਲਿਖਦੇ हैं भी लोग लोग कहते हैं कि आंदोलन, प्रदर्शन और जुलूस से क्या होता है। लोग कहते हैं कि आंदोलन, प्रदर्शन और जुलूस से क्या होता है, इससे ये सिद्ध होता है कि हम जिंदा हैं, हम अटल हैं, हम मैदान में डटे हैं। ਜਿਹੜੀ ਇਹਨਾਂ ਦੇ ਸਮੇਂ ਦੀ ਗੱਲ ਤੀ, ਇਹਨਾਂ ਦੀਆਂ ਸਰਕਾਰਾਂ ਤੀਆਂ, ਇਹ ਇਹ ਖੁਦ ਵੀ ਲੋਕਤੰਤਰੀਆਂ ਦੇ ਪ੍ਰਦਰਸ਼ਨ ਹੁੰਦੇ ਤੇ ਅੱਜ ਵੀ ਲੋਕਤੰਤਰੀ ਪ੍ਰਦਰਸ਼ਨ ਹੈ। ਉਦੋਂ ਸਰਕਾਰਾਂ ਲੋਕਤੰਤਰੀ ਸੀਗੀਆਂ, ਲੇਕਿਨ ਅੱਜ ਸਰਕਾਰਾਂ ਲੋਕਤੰਤਰੀ ਨਹੀਂ ਨੇ। ਅੱਜ ਸਰਕਾਰਾਂ ਕਿਹੜੀਆਂ? ਕਾਰਪੋਰੇਟਰੀ ਸਰਕਾਰਾਂ। ਜਦੋਂ ਡੰਕਲ ਤਜਵੀਜ਼ਾਂ ਆਈਆਂ, ਉਦੋਂ ਸਾਰਿਆਂ ਦੇ ਮਨਾਂ ਦੇ ਵਿੱਚ ਇਹ ਗੱਲ, ਇਹ ਇਹ ਕਿਤੇ ਹੋ ਜਾਣਾ, ਇਹ ਮਹਿਕਮੇ ਪ੍ਰਾਈਵੇਟ ਹੋਣੇ ਐ, ਇਹ ਹੋ ਹੀ ਨਹੀਂ ਸਕਦਾ। ਜਦੋਂ ਕਾਮਰੇਡ ਇਸ ਗੱਲ ਦਾ ਰੌਲਾ ਪਾਉਂਦੇ ਹੁੰਦੇ ਤੇ ਇਕੱਲੇ ਹੀ, ਭਾਈ ਇਹ ਡੰਕਲ ਤਜਵੀਜ਼ਾਂ ਗਲਤ ਹੈ, ਉਹਨਾਂ ਨੂੰ ਸਾਰੇ ਮੂਰਖ ਕਹਿੰਦੇ ਹੁੰਦੇ ਸੀ, ਗਲਤ ਹੈ, ਗਲਤ ਹੈ, ਇਹ ਨਹੀਂ ਹੋਣਾ ਹੈਗਾ। ਜਦੋਂ ਨੜਿਨਵੇਂ ਦੇ ਵਿੱਚ ਵਾਜਪਾਈ ਸਰਕਾਰ ਆਈ ਨਾ, ਹੈ ਤਾਂ ਬਾਨਵੇਂ ਤੇ ਸ਼ੁਰੂ ਹੋ ਗਿਆ ਤਾਂ ਕੰਮ ਇਹ, ਜਦੋਂ ਵਿੱਤ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਸੀਗੇ, ਲੇਕਿਨ ਉਹਨਾਂ ਨੇ ਸਿਸਟਮ ਤਰੀਕੇ ਨਾਲ ਚਲਾਉਣਾ ਸ਼ੁਰੂ ਕੀਤਾ ਤਾ। ਲੇਕਿਨ ਜਦੋਂ ਵਾਜਪਾਈ ਸਰਕਾਰ ਆਈ, ਉਹਨਾਂ ਨੂੰ ਕੰਮ ਕਰਦਾ ਤਾਂ ਕੋਈ ਬਹੁਤਾ ਪਤਾ ਹੀ ਨਹੀਂ ਤਾ। ਉਹ ਕਾਰਪੋਰੇਟ ਘਰਾਣੇ ਦੀ ਪਾਰਟੀ ਦੀ ਸਰਕਾਰ ਹੀ ਉਹਨਾਂ ਦੀ ਆ ਗਈ।
N P S ਰੱਦ ਕਰੋ,
ਰੱਦ ਕਰੋ, ਰੱਦ ਕਰੋ,
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਮਾਰੂ ਨੀਤੀਆਂ ਕੇਂਦਰ ਦੀਆਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੰਗਾਂ ਨਹੀਂ ਮੰਨਦੇ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜੇ ਜੁਝਾਰੂ ਆ ਤਾਂ ਤੇ ਇਸ ਮੰਚ ਜਾਂ ਇਸ ਜਿਵੇਂ ਕਹਿੰਦੇ ਤਰਾਸਦੀ ਦੇ ਵਿੱਚ ਲੜਨ ਦੇ ਲਈ ਇਹ ਬੈਠੇ ਨੇ। ਸਾਥੀਓ, ਹੁਣੇ ਹੁਣੇ ਸਾਡੇ ਵੀਰ ਨੇ ਗੱਲ ਕੀਤੀ ਵੀ ਆਪਣੀ ਵੀ ਥੋੜ੍ਹੀ ਜਿਹੀ ਗਲਤੀ ਹੈ ਵੀ ਆਪਾਂ ਇਹਨਾਂ ਨੂੰ ਜਿਹੜੀਆਂ ਬਾਨਵੇਂ ਸੀਟਾਂ ਜਿਤਾਈਆਂ, ਪਰ ਸਾਡੇ ਕੋਲ ਕੋਈ ਹੋਰ ਰਾਹ ਵੀ ਹੈ ਨਹੀਂ ਸੀ। ਜੇ ਆਪਾਂ ਦੇਖੀਏ ਵੀ ਇਹਨਾਂ ਨੂੰ ਨਾ ਜਿਤਾਉਂਦੇ, ਕਾਂਗਰਸ ਅਸੀਂ ਵਰਤ ਕੇ ਦੇਖ ਲਈ ਸੀਗੀ, ਬੀਜੇਪੀ ਅਸੀਂ ਵਰਤ ਕੇ ਦੇਖ ਲਈ ਸੀ, ਅਕਾਲੀਆਂ ਨੂੰ ਅਸੀਂ ਵਰਤ ਕੇ ਦੇਖ ਲਏ। ਇੱਕ ਸਾਡੇ ਕੋਲ ਇੱਕ ਬਦਲ ਸੀ, ਅਸੀਂ ਸੋਚਿਆ ਸੀ ਵੀ ਸ਼ਾਇਦ ਇਹ ਕੁਛ ਨਾ ਕੁਛ ਸਾਡੇ ਪੱਲੇ ਕੁਛ ਨਾ ਕੁਛ ਪਾਉਣਗੇ। ਜਿੱਦਾਂ ਦੇ ਇਹਨਾਂ ਨੇ ਵਾਅਦੇ ਕੀਤੇ ਸੀ ਸਾਡੇ ਦੇ ਨਾਲ, ਜਿੱਦਾਂ ਦੇ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ, ਸਾਨੂੰ ਲੱਗਦਾ ਸੀ ਸ਼ਾਇਦ ਇਹ ਸਾਡੇ ਲਈ ਕੁਛ ਕਰਨਗੇ। ਪਰ ਸੱਚਮੁੱਚ ਜੇ ਅੱਜ ਕਿਸੇ ਵੀ ਅਦਾਰੇ ਦੇ ਵਿੱਚ ਜਾ ਕੇ ਦੇਖੀਏ, ਆਪਾਂ ਦੇਖਦੇ ਹਾਂ ਕਿ ਸਾਡੇ ਕੋਲ ਆਊਟਸੋਰਸ ਮੁਲਾਜ਼ਮ ਨੇ ਜਿਹੜੇ, ਉਹ ਅੱਜ ਰੈਗੂਲਰ ਹੋਣ ਦੇ ਲਈ ਤਰਸਦੇ ਪਏ ਨੇ। ਅਤੇ ਡੀਏ ਦੇ ਜਿਹੜਾ ਸਾਡਾ ਉਹ ਥਾਂ ਹੀ ਜਾਮ ਹੋਇਆ ਪਿਆ। ਇਹਦੇ ਨਾਲ ਨਾਲ ਇੱਕ ਸਾਡੀ ਲਾਈਫ ਦਾ ਇੱਕ ਅਹਿਮ ਪਾਰਟ ਹੈ, ਉਹ ਪਾਰਟ ਹੈ ਸਾਡਾ ਪੈਨਸ਼ਨ। ਜਿਹੜਾ ਪੈਨਸ਼ਨ ਹੈ, ਇਹ ਸਾਡਾ ਹੱਕ ਵੀ ਹੈ। ਅਤੇ ਸਾਥੀਓ, ਪੈਨਸ਼ਨ ਜਿਹੜੀ ਹੈ ਸਾਨੂੰ ਕਦੋਂ ਮਿਲਦੀ? ਜਦੋਂ ਅਸੀਂ ਆਪਣੀ ਜਿਹੜੀ ਡਿਊਟੀ ਹੈ ਜਾਂ ਜਿਹੜੀ ਆਪਣੀ ਆਪਾਂ ਨੌਕਰੀ ਹੈ ਉਹ ਪੂਰੀ ਕਰ ਲੈਂਦੇ ਹਾਂ। ਜਿਹੜਾ ਸਰਕਾਰ ਨੇ ਇੱਕ ਸੰਵਿਧਾਨ ਬਣਾਇਆ ਅਠਵੰਜਾ ਸਾਲ ਜਾਂ ਸੱਠ ਸਾਲ ਦਾ, ਜਦੋਂ ਬੰਦਾ ਅਠਵੰਜਾ ਜਾਂ ਸੱਠ ਸਾਲ ਦਾ ਹੁੰਦਾ, ਉਸ ਤੋਂ ਬਾਅਦ ਜਿਹੜੇ ਬਿਮਾਰੀਆਂ ਨੇ ਉਹ ਵੀ ਅਕਸਰ ਆ ਕੇ ਸਾਡੇ ਸਰੀਰ ਨੂੰ ਘੇਰਦੀਆਂ ਨੇ। ਉਸ ਵੇਲੇ ਜਿਹੜੇ ਸਾਡੇ ਧੀਆਂ ਪੁੱਤ ਨੇ ਉਹ ਵੀ ਲਗਭਗ ਆਪਣੇ ਆਪਣੇ ਜਿਹੜੇ।
ਜਨਰੇਟ ਕਰ ਹਾਂ।
ਸਾਡੇ ਜਿੰਨੇ ਵੀ ਜੁਝਾਰੂ ਸਾਥੀ ਆ ਉੱਥੇ ਬੈਠੇ ਆ, ਸਾਡੇ ਉੱਥੇ ਵੀ ਸਾਡੀ ਸੰਘਰਸ਼ ਸ਼ੁਰੂ ਹੋਇਆ ਹੋਇਆ ਤੇ ਪੁਰਾਣੀ ਸਕੇਲਾਂ ਬਾਰੇ ਤੇ ਹੋਰ ਵੀ ਉਹਨਾਂ ਨੂੰ ਵੀ ਮੈਂ ਕਿਹਾ। ਅੱਜ ਸਾਡੀ ਮੀਟਿੰਗ ਵੀ ਸੀਗੀ, ਮੀਟਿੰਗ 'ਚ ਹਜੇ ਚੱਲ ਰਹੀ ਹੈ ਮੀਟਿੰਗ। ਮੇਰ ਵੀ ਮੈਂ ਆਇਆ ਭਾਜੀ ਦੇ ਕਹੇ ਤੇ। ਅਸੀਂ ਕਿਹਾ, ਜ਼ੋਰ ਲਾ ਲਿਆ ਬੰਦਿਆਂ ਨੂੰ ਵੀ ਭਾਜੀ N P S N P S N P S ਰੱਦ ਕਰਾਉਣੀ ਆ, ਉਹਦੇ ਵਾਸਤੇ ਆਓ। ਅਸੀਂ ਇੱਥੇ ਹੀ ਰੈਲੀ ਕੀਤੀ ਸੀ। ਪਰ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਉਹ ਕਰਨਾ, ਬੇਨਤੀ ਕਰਦਾ ਵੀ ਇੱਕ ਦਿਨ ਦਾ ਰੱਖਣਾ ਆਪਾਂ ਨੇ ਉੱਥੇ ਪ੍ਰੋਗਰਾਮ ਵੀ, ਜੋ ਵੀ ਖਰਚਾ ਹੋਊਗਾ ਮੇਰਾ ਹੋਊਗਾ, ਪਰ ਉਹਨਾਂ ਨੂੰ ਆਪਾਂ ਨੇ ਜਾਗਰਿਤ ਕਰਨਾ। ਕਿਉਂ ਜਾਗਰਿਤ ਕਰਨਾ ਭਾਜੀ? ਉਹ ਕਨਫਿਊਜ਼ ਕਰੇ ਹੋਏ ਦੂਜੇ ਬੰਦੇ, ਨਵੇਂ ਮੁੰਡੇ ਆ, ਯੰਗ ਮੁੰਡੇ ਆਏ ਵੇ ਆ, ਜਿਹੜੇ ਪੁਰਾਣੇ ਬੰਦੇ ਆ ਉਹਨਾਂ ਨੂੰ ਕਹਿੰਦੇ ਯਾਰ ਐਨ ਪੀ ਐਸ 'ਚ ਫਾਇਦਾ, ਫਲਾਣੇ 'ਚ ਫਾਇਦਾ। ਮੈਂ ਕਿਹਾ ਜੀ ਗੱਲ ਸੁਣ ਲਓ, ਜਿਹੜੇ ਬੰਦੇ ਰਿਟਾਇਰ ਹੋਏ ਉਹਨਾਂ ਨੂੰ ਦੇਖ ਲਓ, ਵੀਹ ਵੀਹ ਸਾਈ।
ਪੈਨਸ਼ਨ ਦੇ ਸੰਬੰਧ ਦੇ ਵਿੱਚ ਇਕੱਠ ਕਰ ਰਹੇ ਹਾਂ। ਮੈਂ ਬੈਠੇ ਬੈਠੇ।
ਦੇਖਦਾ ਤਾ ਵੀ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੀਆਂ ਫੋਟੋਆਂ ਪਈਆਂ ਗਰੁੱਪ 'ਚ ਤੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੋਟਰਸਾਈਕਲ ਮਾਰਚ ਬੜੇ ਭਰਵੇਂ ਰੂਪ ਦੇ ਵਿੱਚ ਹੋਏ। ਸਾਡੀ ਥੋੜ੍ਹੀ ਜਿਹੀ ਘਾਟ ਇਹ ਰਹਿ ਗਈ। ਸੱਤੀ ਜੀ ਬੋਲ ਕੇ ਗਏ ਆ। ਅਸਲ 'ਚ ਇਹ ਐਨ ਪੀ ਐਸ ਵਾਲਿਆਂ ਦਾ ਦਰਦ ਹੈ ਜਿਹੜਾ ਬੋਲ ਕੇ ਗਏ। ਇਹ ਨਹੀਂ ਹੈ ਵੀ ਜਿਹੜੀਆਂ ਪੁਰਾਣੀਆਂ ਜਥੇਬੰਦੀਆਂ ਸੀ, ਉਹਨਾਂ ਜਥੇਬੰਦੀਆਂ ਨੇ ਮੰਗ ਨਹੀਂ ਕੀਤੀ। ਦੋ ਮੰਗਾਂ ਦੇ ਉੱਤੇ ਮੁੱਖ ਤੌਰ ਤੇ ਸਾਡਾ ਜਿਹੜਾ ਮੁਲਾਜ਼ਮਾਂ ਦਾ ਸਾਂਝਾ ਫਰੰਟ ਹੈ, ਉਹ ਦੋ ਮੰਗਾਂ ਹੈ ਮੁੱਖ। ਇੱਕ ਮੰਗ ਹੈਗੀ ਕੱਚੇ ਮੁਲਾਜ਼ਮਾਂ ਦੀ, ਕੱਚੇ ਮੁਲਾਜ਼ਮ ਪੱਕੇ ਕਰੋ। ਦੂਜੀ ਮੰਗ ਜਿਹੜੀ ਪ੍ਰਮੁੱਖ ਮੰਗਾਂ ਹੈ ਦੋ ਜਿਹੜੀਆਂ, ਦੂਜੀ ਮੰਗ ਹੈਗੀ ਪੈਨਸ਼ਨ ਬਹਾਲੀ। ਸਾਰੀਆਂ ਜਥੇਬੰਦੀਆਂ ਦੇ ਸਾਂਝੇ ਉਹਦੇ ਵਿੱਚ ਇਹ ਮੰਗਾਂ ਉੱਪਰਲੇ ਪਾਸੇ ਹੈ। ਇਹ ਤਾਂ ਸਾਡੀ ਇੱਕ ਪ੍ਰਾਪਤੀ ਹੈ ਸਾਰੇ ਸਾਥੀਆਂ ਦੀ ਕਿ ਪੈਨਸ਼ਨ ਦੀ ਮਹੱਤਤਾ ਨੂੰ ਦੇਖਦਿਆਂ ਸਾਰੀਆਂ ਜਥੇਬੰਦੀਆਂ ਨੇ ਇਸ ਮੰਗ ਨੂੰ ਉਭਾਰਿਆ। ਹੁਣ ਹੈ ਇਹਦੀ ਪ੍ਰਾਪਤੀ ਦਾ ਜਿਹੜਾ ਸਿਲਸਿਲਾ, ਇਹਦੀ ਪ੍ਰਾਪਤੀ ਦਾ ਸਿਲਸਿਲਾ ਹੋ ਗਿਆ ਪੋਲੀਟੀਕਲ। ਪੋਲੀਟੀਕਲ ਸੱਟ ਜਿੱਥੇ ਜਿੱਥੇ ਵੱਜਦੀ ਆ, ਉੱਥੇ ਉੱਥੇ ਹੋ ਜਾਂਦੀ। ਅਸਲ 'ਚ ਬਦਕਿਸਮਤੀ ਇਹ ਹੈ ਵੀ ਜਿਹੜਾ ਇੱਕ ਪੈਟਰਨ ਪੰਜਾਬ ਦੇ ਵਿੱਚ ਪੰਜਾਬ ਦੀ ਮੁਲਾਜ਼ਮ ਧਿਰ ਨੇ ਤਕੜੀ ਹੋ ਕੇ ਸੈੱਟ ਕਰਤਾ ਤਾ ਵੀ ਉਹ ਹਰ ਵਾਰੀ ਸਰਕਾਰ ਬਦਲ ਦਿੰਦੇ ਨੇ। ਇਹ ਪਿਛਲੇ ਕੁਝ ਸਮੇਂ ਤੋਂ ਐਦਾਂ ਦਾ ਟ੍ਰੈਂਡ ਚੱਲ ਗਿਆ ਵੀ ਸਰਕਾਰਾਂ ਰਿਪੀਟ ਹੋ ਗਈਆਂ ਤੇ ਰਿਪੀਟ ਸਰਕਾਰਾਂ ਦੇ ਵਿੱਚ ਹਮੇਸ਼ਾ ਹੀ ਇਹ ਹੁੰਦਾ ਵੀ ਜਿਹੜੀ ਵਰਕਿੰਗ ਕਲਾਸ ਹੈ, ਸਰਕਾਰਾਂ ਸਥਿਰ ਤੇ ਮੁਲਾਜ਼ਮ ਕੱਚੇ, ਮੰਗਣ ਵਾਲੇ ਫਿਰ ਕੱਚੇ ਹੋ ਜਾਂਦੇ। ਇਸ ਕਰਕੇ ਇਹ ਸਾਨੂੰ ਧਿਆਨ ਇਸ ਪਾਸੇ ਨੂੰ ਦੇਣਾ। ਤੇ ਦੂਜੀ ਮੇਰੀ ਬੇਨਤੀ ਹੈ ਗੁਰਿੰਦਰ ਜੀ, ਜਿਵੇਂ ਰਾਮਦਾਸ ਜੀ ਹੋਣੀ ਕਿਹਾ ਵੀ ਅੱਸੀ ਪਚਾਸੀ ਪਰਸੈਂਟ ਮੁਲਾਜ਼ਮ ਐਨ ਪੀ ਐਸ ਦਾ ਆ ਗਿਆ। ਮੈਂ ਜਸਵੀਰ ਨੂੰ ਕਿਹਾ ਤਾ ਜੇ ਇਹ ਮੰਗ ਮਨਾਣੀ ਹੈ, ਜੇ ਪ੍ਰਚਾਰ ਦੀ ਖਾਤਰ ਰੱਖਣੀ, ਫਿਰ ਫਿਰ ਇਹ ਮੰਗ ਨਹੀਂ ਮੰਨਣੀ। ਮੈਂ ਜਸਵੀਰ ਨੂੰ ਕਿਹਾ ਤਾਂ, ਮੈਂ ਕਿਹਾ ਜਸਵੀਰ ਦੋ ਮਹੀਨੇ ਦੀ ਛੁੱਟੀ ਲੈ ਲੈ ਵਿਦਆਊਟ ਪੇ, ਦਸ ਦਿਨ ਤੇਰੇ ਨਾਲ ਮੈਂ ਲਾਊਂ ਸਾਰੇ ਪੰਜਾਬ, ਦੋ ਮਹੀਨੇ ਦੀ ਛੁੱਟੀ ਲੈ ਲੈ, ਚਾਰ ਚਾਰ ਦਿਨ ਲਾਣੇ ਹਰੇਕ ਜ਼ਿਲ੍ਹੇ 'ਚ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕੀ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਨ ਪੀ ਐਸ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਯੂਪੀਐਸ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਇਹ ਲਾਰਾ ਲੱਪਾ ਨਹੀਂ ਚਲੇਗਾ, ਇਹ ਟਾਲ ਮਟੋਲ ਨਹੀਂ ਚਲੇਗੀ, ਇਹ ਹਿਟਲਰ ਸ਼ਾਹੀ ਨਹੀਂ ਚਲੇਗੀ, ਇਹ ਸੀਨਾ ਜ਼ੋਰੀ ਨਹੀਂ ਚਲੇਗੀ,
ਨਹੀਂ ਚਲੇਗਾ, ਨਹੀਂ ਚਲੇਗਾ। ਨਹੀਂ ਚਲੇਗੀ, ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ।
ਸਾਡਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਐਨ ਪੀ ਐਸ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਸਾਡਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੈਨਸ਼ਨ ਨਾ ਬਹਾਲ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ।
ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਅਤੇ ਸੀਪੀਐਫ ਕਰਮਚਾਰੀ ਯੂਨੀਅਨ ਵੱਲੋਂ ਸਾਂਝੇ ਰੂਪ 'ਚ ਅੱਜ ਜ਼ਿਲ੍ਹਾ ਰੂਪਨਗਰ ਵਿਖੇ ਮਹਾਰਾਜਾ ਰਣਜੀਤ ਸਿੰਘ ਬਾਗ ਦੇ ਵਿੱਚ ਸਮੂਹ ਐਨਪੀਐਸ ਪੀੜਤ ਮੁਲਾਜ਼ਮਾਂ ਵੱਲੋਂ ਇਕੱਠੇ ਹੋ ਕੇ ਵੱਡੀ ਰੈਲੀ ਕਰਨ ਉਪਰੰਤ ਡੀਸੀ ਦਫ਼ਤਰ ਰੂਪਨਗਰ ਤੱਕ ਰੋਸ ਮਾਰਚ ਕੀਤਾ ਅਤੇ ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਰਾਹੀਂ ਮੁੱਖ ਮੰਤਰੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਇਹ ਅੱਜ ਦਾ ਰੋਸ ਧਰਨਾ ਕੇਂਦਰ ਸਰਕਾਰ ਅਤੇ ਸੂਬਾ ਸਰਕਾਰਾਂ ਵੱਲੋਂ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਲਾਗੂ ਨਾ ਕਰਨ ਦੇ ਰੋਸ ਵਜੋਂ ਦਿੱਤਾ ਗਿਆ। ਅੱਜ ਪੂਰੇ ਭਾਰਤ ਦੇ ਵਿੱਚ ਇਹ ਮੂਵਮੈਂਟ ਚਲਾਈ ਗਈ ਹੈ। ਇਸੇ ਲੜੀ ਤਹਿਤ ਅਸੀਂ ਅੱਜ ਰੂਪਨਗਰ ਦੇ ਵੱਖ-ਵੱਖ ਵਿਭਾਗਾਂ ਦੇ ਐਨਪੀਐਸ ਮੁਲਾਜ਼ਮਾਂ ਅਤੇ ਹੋਰ ਜਥੇਬੰਦੀਆਂ ਦੇ ਆਗੂ ਸਾਹਿਬਾਨ, ਜਿਨ੍ਹਾਂ ਦੇ ਵਿੱਚ ਪੈਨਸ਼ਨਰ ਸਾਥੀ ਅਤੇ ਵੱਖ-ਵੱਖ ਥਰਮਲ ਪਲਾਂਟ ਦੇ ਮੁਲਾਜ਼ਮ, ਬਿਜਲੀ ਬੋਰਡ ਦੇ ਮੁਲਾਜ਼ਮ, ਆਈਟੀਆਈ ਦੇ ਮੁਲਾਜ਼ਮ ਅਤੇ ਹੋਰ ਬਹੁਤ ਸਾਰੇ ਵਿਭਾਗਾਂ ਦੇ ਸਾਥੀਆਂ ਨੇ ਵੱਡੇ ਰੂਪ ਦੇ ਵਿੱਚ ਇਕੱਠੇ ਹੋ ਕੇ ਅੱਜ ਧਰਨੇ ਤੋਂ ਉਪਰੰਤ ਮੰਗ ਪੱਤਰ ਦਿੱਤਾ ਅਤੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੀਆਂ ਜਿੰਨੀਆਂ ਵੀ ਇਲੈਕਸ਼ਨਾਂ ਹੋਣਗੀਆਂ, ਭਾਵੇਂ ਉਹ ਸੂਬਾ ਸਰਕਾਰ ਦੀਆਂ ਜਾਂ ਕੇਂਦਰ ਸਰਕਾਰ ਦੀਆਂ, ਜੋ ਵੀ ਇਲੈਕਸ਼ਨਾਂ ਹੋਣਗੀਆਂ, ਉਹਦੇ ਵਿੱਚ ਇਹਨਾਂ ਸਰਕਾਰਾਂ ਦੀ ਪੋਲ ਜਿਹੜੀ ਖੋਲ੍ਹੀ ਜਾਊਗੀ ਅਤੇ ਸਰਕਾਰ ਨੂੰ ਮਜਬੂਰ ਕਰਨਾ ਪਏਗਾ ਸਾਡੇ ਵੱਲੋਂ ਕਿ ਉਹ ਜਿਹੜੀ ਪੁਰਾਣੀ ਪੈਨਸ਼ਨ ਆ ਉਹ ਜਲਦੀ ਤੋਂ ਜਲਦੀ ਮੁਲਾਜ਼ਮਾਂ ਦੇ ਉੱਤੇ ਲਾਗੂ ਕਰੋ, ਨਹੀਂ ਤਾਂ ਇਹਨਾਂ ਸਰਕਾਰਾਂ ਦਾ, ਭਾਵੇਂ ਮੋਦੀ ਸਰਕਾਰ ਆ, ਭਾਵੇਂ ਪੰਜਾਬ ਦੀ ਆਮ ਆਦਮੀ ਦੀ ਸਰ- ਸਰਕਾਰ ਆ, ਇਹਨਾਂ ਦਾ ਇੱਥੋਂ ਸਫਾਇਆ ਜਿਹੜਾ ਹਰ ਹਾਲਤ ਦੇ ਵਿੱਚ ਕੀਤਾ ਜਾਵੇ।